ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਭਾਈ ਦਿਆਲਾ ਜੀ। ਧੰਨ ਇਸ ਵਾਸਤੇ ਕਿ ਉਹਨਾਂ ਦੀ ਸ਼ਹੀਦੀ ਸਦੀਵੀ ਤੌਰ ਤੇ ਧੰਨਤਾ ਦੇ ਯੋਗ ਸੀ। ਪਿਆਰੀ ਗੁਰੂ ਰੂਪ ਸਾਧ ਸੰਗਤ ਜੀਓ, ਅੱਜ ਅਸੀਂ ਉਸ ਮਹਾਨ ਸ਼ਹੀਦ ਨੂੰ ਯਾਦ ਕਰ ਰਹੇ ਹਾਂ ਜਿਨ੍ਹਾਂ ਨੇ ਗੁਰੂ ਤੇਗ ਬਹਾਦਰ ਜੀਆਂ ਦੇ ਨਾਲ ਧਰਮ ਦੀ ਰੱਖਿਆ ਦੇ ਵਾਸਤੇ, ਹਿੰਦੂ ਧਰਮ ਦੀ ਰੱਖਿਆ ਦੇ ਵਾਸਤੇ ਉਹਨਾਂ ਦੀਆਂ ਨੀਹਾਂ ਦੇ ਅੰਦਰ ਆਪਣਾ ਖੂਨ ਪਾਉਣਾ ਕੀਤਾ, ਜਿਨ੍ਹਾਂ ਦਾ ਨਾਮ ਸੀ ਧੰਨ ਭਾਈ ਦਇਆਲਾ ਜੀ, ਜਾਂ ਕਈ ਇਤਿਹਾਸਕਾਰ ਧੰਨ ਭਾਈ ਦਇਆਲ ਦਾਸ ਜੀ ਵੀ ਲਿਖਦੇ ਹਨ। ਆਓ ਉਹਨਾਂ ਦੇ ਜੀਵਨ ਬਾਰੇ ਚਾਨਣਾ ਕਰੀਏ। ਧੰਨ ਧੰਨ ਭਾਈ ਦਇਆਲਾ ਜੀਆਂ ਦਾ ਜਨਮ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀਆਂ ਦੇ ਸਮੇਂ ਦੇ ਅੰਦਰ ਇੱਕ ਬਹੁਤ ਹੀ ਉੱਘੇ ਅਤੇ ਗੁਰੂ ਘਰ ਨਾਲ ਜੁੜੇ ਹੋਏ ਪਰਿਵਾਰ ਦੇ ਅੰਦਰ ਹੋਇਆ। ਤਿਨਾਂ ਦੇ ਪਿਤਾ ਦਾ ਨਾਮ ਸੀ ਭਾਈ ਗੌਰਾ ਜੀ, ਜਿਨ੍ਹਾਂ ਨੇ ਗੁਰੂ ਹਰਗੋਬਿੰਦ ਸਾਹਿਬ ਜੀਆਂ ਦੀ ਜੰਗਾਂ ਦੇ ਵਿੱਚ ਮਹਾਨ ਸੇਵਾ ਨਿਭਾਈ। ਦਾਦਾ ਜੀ ਸਨ ਭਾਈ ਬਾਲੂ ਰਾਮ ਜੀ, ਜੋ ਛੇਵੇਂ ਪਾਤਸ਼ਾਹ ਦੇ ਹਜ਼ੂਰੀ ਸੇਵਕ ਰਹੇ ਸਨ। ਭਾਵ ਭਾਈ ਦਇਆਲਾ ਜੀ ਨੂੰ ਸੇਵਾ, ਸਿਮਰਨ ਅਤੇ ਕੁਰਬਾਨੀ ਦਾ ਜਜ਼ਬਾ ਵਿਰਸੇ ਦੇ ਅੰਦਰ ਹੀ ਮਿਲ ਚੁੱਕਾ ਸੀ। ਉਹ ਬਚਪਨ ਤੋਂ ਹੀ ਬਹੁਤ ਨਿਮਰ ਭਜਨ ਬੰਦਗੀ ਵਾਲੇ ਸੁਭਾਅ ਦੇ ਸਨ, ਜਿਨ੍ਹਾਂ ਦਾ ਕਰਕੇ ਉਹਨਾਂ ਦੇ ਦਇਆਲੂ ਸੁਭਾਅ ਨੂੰ ਜਾਣਦਿਆਂ ਹੋਇਆਂ ਉਹਨਾਂ ਨੂੰ ਦਇਆਲੂ ਤੋਂ ਦਇਆਲ ਕਹਿਣਾ ਸ਼ੁਰੂ ਕਰ ਦਿੱਤਾ ਜਾਂ ਦਇਆਲਾ ਕਹਿਣਾ ਸ਼ੁਰੂ ਕਰ ਦਿੱਤਾ। ਕੁਝ ਇਤਿਹਾਸਕਾਰ ਦੀ ਮਾਨਤਾ ਦੇ ਅਨੁਸਾਰ ਜਾਂ ਇਤਿਹਾਸਕ ਸਰੋਤਾਂ ਦੇ ਹਿਸਾਬ ਦੇ ਨਾਲ ਆਪ ਜੀਆਂ ਦਾ ਰਹਿਣ ਸਹਿਣ, ਆਪ ਜੀਆਂ ਦੀ ਰਿਹਾਇਸ਼ ਮੁਹੱਲਾ ਭਾਈਆਂ chandnichowk ਵਿਖੇ ਹੀ ਸੀ। ਗੁਰੂ ਘਰ ਨਾਲ ਇੰਨਾ ਪਿਆਰ ਸੀ ਕਿ ਉਹ ਅਕਸਰ ਹੀ ਸ੍ਰੀ ਅਨੰਦਪੁਰ ਸਾਹਿਬ ਜਾਂ ਗੁਰੂ ਸਾਹਿਬ ਜੀਆਂ ਦੇ ਨਾਲ ਅਨੇਕਾਂ ਸਥਾਨਾਂ 'ਤੇ ਹਾਜ਼ਰੀ ਭਰਦੇ ਰਹਿੰਦੇ ਸਨ। ਇੱਕ ਸਮਾਂ ਅਜਿਹਾ ਬਣ ਗਿਆ ਜਦੋਂ ਹਿੰਦੂ ਧਰਮ ਦੇ ਉੱਪਰ ਭਾਰੀ ਸੰਕਟ ਪੈ ਗਿਆ। ਜਦੋਂ ਧਰਮ 'ਤੇ ਵੱਡਾ ਸੰਕਟ ਪਿਆ, ਹਿੰਦੂ ਧਰਮ ਨੂੰ ਦੇ ਲੋਕਾਂ ਨੂੰ ਔਰੰਗਜ਼ੇਬ ਜਬਰੀ ਮੁਸਲਮਾਨ ਬਣਾ ਰਿਹਾ ਸੀ। ਸਭ ਤੋਂ ਪਹਿਲਾਂ ਉਹਨੇ ਹਿੰਦੂ ਧਰਮ ਦੀ ਦੁੱਖ ਦੀ ਰਾਗ, ਸਭ ਤੋਂ ਸੂਝਵਾਨ ਜਿੱਥੇ ਕਵੀ ਉਹਨਾਂ ਦੇ ਬ੍ਰਾਹਮਣ ਰਹਿੰਦੇ ਸਨ, ਉਹਨਾਂ ਨੂੰ ਦਬਾਉਣਾ ਸ਼ੁਰੂ ਕੀਤਾ। ਕਸ਼ਮੀਰ ਵਿਖੇ ਜਦੋਂ ਕਸ਼ਮੀਰੀ ਪੰਡਤਾਂ ਨੇ ਗੁਰੂ ਤੇਗ ਬਹਾਦਰ ਜੀਆਂ ਦੀ ਸ਼ਰਨ ਵਿੱਚ ਆਏ ਤਾਂ ਗੁਰੂ ਸਾਹਿਬ ਜੀਆਂ ਨੇ ਸ਼ਹੀਦੀ ਦੇਣ ਦਾ ਫੈਸਲਾ ਕੀਤਾ, ਉਹਨਾਂ ਦੇ ਵਾਸਤੇ ਆਪਣਾ ਸਿਰ ਦੇਣ ਦਾ ਫੈਸਲਾ ਕਰ ਲਿਆ।
ਤਾਂ ਗੁਰੂ ਸਾਹਿਬ ਜੀਆਂ ਦੀ ਨਜ਼ਰ ਦੇ ਅੰਦਰ ਨਾਲ ਜਾਣ ਵਾਲੇ ਉਹੀ ਸਿੰਘ ਚਾਹੀਦੇ ਸਨ ਜੋ ਸ਼ਹੀਦੀ ਦੇਣ ਨੂੰ ਤਿਆਰ ਤਤਪਰ ਰਹਿਣ, ਜਿਨ੍ਹਾਂ ਨੂੰ ਮੌਤ ਦਾ ਕੋਈ ਭੈ ਨਾ ਹੋਵੇ। ਤਾਂ ਗੁਰੂ ਸਾਹਿਬ ਜੀਆਂ ਨੇ ਉਹਨਾਂ ਦੇ ਵੱਲ ਪਿਆਰ ਦੇ ਨਾਲ ਦੇਖਿਆ। ਭਾਈ ਦਇਆਲਾ ਜੀ ਸ਼ਹੀਦੀ ਦੇਣ ਦੇ ਵਾਸਤੇ ਤਤਪਰ ਹੋਏ, ਤੁਰੰਤ ਪੇਸ਼ ਹੋ ਗਏ। ਗੁਰੂ ਸਾਹਿਬ ਜੀਆਂ ਨੇ ਭਾਈ ਦਿਆਲਾ ਜੀਆਂ ਨੂੰ ਬੜੇ ਪ੍ਰੇਮ ਦੇ ਨਾਲ ਕਿਹਾ, ਦਿਆਲਿਆ, ਤੂੰ ਬੜਾ ਦਿਆਲੂ ਐ, ਪਰ ਇਹ ਰਸਤਾ ਬੜਾ ਕਠਿਨ ਈ, ਇਹ ਮੌਤ ਦਾ ਰਾਹ ਏ, ਤੇਰੇ ਪਿੱਛੋਂ ਤੇਰੇ ਪਰਿਵਾਰ ਦਾ ਕੀ ਬਣੇਗਾ? ਤਾਂ ਭਾਈ ਦਇਆਲਾ ਜੀਆਂ ਨੇ ਦੋਹੇਂ ਹੱਥ ਜੋੜ ਕੇ ਗਲ ਦੇ ਅੰਦਰ ਪੱਲੂ ਪਾ ਕੇ ਕਹਿਣਾ ਕੀਤਾ, ਦਾਤਾ, ਮੇਰਾ ਅਸਲ ਪਰਿਵਾਰ ਤਾਂ ਤੁਹਾਡੇ ਨਾਲ ਹੈ, ਮੇਰਾ ਪਰਿਵਾਰ ਤਾਂ ਤੁਹਾਡੇ ਚਰਨਾਂ ਦੇ ਅੰਦਰ ਹੈ। ਜੇ ਮੇਰਾ ਸਰੀਰ ਧਰਮ ਦੀ ਰੱਖਿਆ ਲਈ ਵਰਤਿਆ ਜਾਵੇ ਤਾਂ ਇਸ ਤੋਂ ਵੱਡੀ ਦਿਆਲਤਾ ਦੀ ਗੱਲ ਕਿਹੜੀ ਹੋ ਸਕਦੀ ਹੈ? ਤੁਸੀਂ ਕਿਰਪਾ ਕਰੋ ਤੇ ਮੈਨੂੰ ਵੀ ਨਾਲ ਲੈ ਚੱਲੋ। ਅਤੇ ਇਸ ਤਰ੍ਹਾਂ ਭਾਈ ਦਿਆਲਾ ਜੀ ਨੇ ਭਾਈ ਮਤੀ ਦਾਸ ਅਤੇ ਭਾਈ ਸਤੀ ਦਾਸ ਜੀਆਂ ਦੇ ਨਾਲ ਸੇਵਾਦਾਰ ਬਣ ਕੇ ਗੁਰੂ ਸਾਹਿਬ ਜੀਆਂ ਦੇ ਨਾਲ ਸਫ਼ਰ ਨੂੰ ਆਰੰਭ ਕਰਨਾ ਕੀਤਾ। ਮੁਗਲ ਹਕੂਮਤ ਨੇ ਜਦੋਂ ਇਹ ਦੇਖਿਆ ਗੁਰੂ ਸਾਹਿਬ ਤਾਂ ਖੁਦ ਬਖੁਦ ਆਪ ਹੀ ਧਰਮ ਹੇਤ ਕੁਰਬਾਨੀ ਦੇਣ ਵਾਸਤੇ ਆ ਰਹੇ ਨੇ, ਤੇ ਤਾਂ ਉਹਨਾਂ ਨੇ ਆਗਰੇ ਤੋਂ ਗੁਰੂ ਸਾਹਿਬ ਜੀਆਂ ਨੂੰ ਗ੍ਰਿਫਤਾਰ ਕਰ ਲਿਆ। ਉਹਨਾਂ ਨੇ ਗੁਰੂ ਸਾਹਿਬ ਜੀਆਂ ਦੇ ਅੱਗੇ ਤਿੰਨ ਕੁ ਸ਼ਰਤਾਂ ਕੁਝ ਇਸ ਪ੍ਰਕਾਰ ਰੱਖ ਦਿੱਤੀਆਂ: ਜਾਂ ਤਾਂ ਕਰਾਮਾਤ ਦਿਖਾਓ, ਜਾਂ ਇਸਲਾਮ ਨੂੰ ਕਬੂਲ ਕਰੋ ਅਤੇ ਨਹੀਂ ਤਾਂ ਮੌਤ ਨੂੰ ਪ੍ਰਵਾਨ ਕਰੋ। ਗੁਰੂ ਸਾਹਿਬ ਜੀਆਂ ਨੇ ਤੇ ਸਾਰੇ ਹੀ ਸਿੱਖਾਂ ਨੇ ਇਸ ਗੱਲ ਨੂੰ ਬੜੀ ਕਠੋਰਤਾ ਦੇ ਨਾਲ ਪ੍ਰਵਾਨ ਕਰ ਲਿਆ, ਬੜੀ ਦ੍ਰਿੜਤਾ ਦੇ ਨਾਲ ਪ੍ਰਵਾਨ ਕੀਤਾ। ਨਾ ਤਾਂ ਅਸੀਂ ਕਰਾਮਾਤ ਦਿਖਾਵਾਂਗੇ ਅਤੇ ਨਾ ਹੀ ਇਸਲਾਮ ਨੂੰ ਕਬੂਲ ਕਰਾਂਗੇ। ਜੇ ਕਬੂਲਣਾ ਹੀ ਹੈ ਤਾਂ ਸਿਰਫ ਇੱਕ ਮੌਤ ਹੈ, ਜਿਹਨੂੰ ਅਸੀਂ ਹੱਸ ਕੇ ਬੜੀ ਸਹਿਜਤਾ ਦੇ ਨਾਲ ਪ੍ਰਵਾਨ ਕਰ ਲਵਾਂਗੇ। ਗੁਰੂ ਸਾਹਿਬ ਅਤੇ ਭਾਈ ਮਤੀ ਦਾਸ ਜੀ, ਭਾਈ ਮਤੀ ਦਾਸ ਜੀ ਤੇ ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀਆਂ ਨੂੰ ਡਰਾਉਣ ਦਾ ਕੰਮ ਹਕੂਮਤ ਨੇ ਸ਼ੁਰੂ ਕਰ ਲਿਆ। ਭਾਈ ਦਿਆਲਾ ਜੀਆਂ ਨੂੰ ਜਦੋਂ ਭਾਈ ਮਤੀ ਦਾਸ ਜੀਆਂ ਨੂੰ ਆਰੇ ਦੇ ਨਾਲ ਚੀਰਿਆ ਗਿਆ ਨਾ, ਉਸ ਤੋਂ ਬਾਅਦ ਭਾਈ ਦਿਆਲਾ ਜੀਆਂ ਦੀ ਵਾਰੀ ਆਈ।
ਭਾਈ ਮਤੀ ਦਾਸ ਜੀਆਂ ਦਾ ਦ੍ਰਿਸ਼ ਭਾਈ ਦਿਆਲਾ ਜੀਆਂ ਦੇ ਅੱਖਾਂ ਦੇ ਸਾਹਮਣੇ ਹੋ ਕੇ ਗੁਜ਼ਰਿਆ ਸੀ। ਉਹਨਾਂ ਨੂੰ ਉਹਨਾਂ ਦੇ ਸਾਹਮਣੇ ਹੀ ਆਰੇ ਦੇ ਨਾਲ ਦੋ ਫਾੜ ਕੀਤਾ ਗਿਆ ਸੀ। ਤਾਂ ਇਹ ਸਭ ਦ੍ਰਿਸ਼ ਭਾਈ ਦਿਆਲਾ ਜੀਆਂ ਦੀ ਅੱਖਾਂ ਦੇ ਸਾਹਮਣੇ ਸੀ। ਉਹਨਾਂ ਨੂੰ ਡਰਾਉਣ ਦੀਆਂ ਚਾਲਾਂ ਸੀ। ਕਾਜੀ ਨੇ ਸੋਚਿਆ, ਇਹ ਦ੍ਰਿਸ਼ ਦੇਖ ਕੇ ਭਾਈ ਦਿਆਲਾ ਜ਼ਰੂਰ ਡਰਿਆ ਹੋਵੇਗਾ, ਜ਼ਰੂਰ ਮਨ ਦੇ ਅੰਦਰ ਥੋੜ੍ਹਾ ਬਹੁਤ ਖੌਫ ਪੈਦਾ ਹੋਇਆ ਹੋਵੇਗਾ। ਉਹਨੇ ਕਾਜੀ ਨੇ ਜਾ ਕਰਕੇ ਸ਼ਰੇਆਮ ਭਾਈ ਦਿਆਲਾ ਜੀਆਂ ਨੂੰ ਕਿਹਾ, ਦਿਆਲਿਆ ਵੇਖ, ਤੇਰੇ ਵੀਰ ਦਾ ਅੰਤ ਲਿਆ ਸੀ, ਕਿਵੇਂ ਮਾਰਿਆ ਏ ਉਹਨੂੰ। ਹੁਣ ਤੂੰ ਦੱਸ, ਰੱਬ ਮੰਨਦਾ ਹੈ ਜਾਂ ਆਪਣੇ ਗੁਰੂ? ਭਾ ਤੂੰ ਇਸਲਾਮ ਦੇ ਰੱਬ ਨੂੰ ਰੱਬ ਮੰਨਦਾ ਹੈ ਜਾਂ ਆਪਣੇ ਗੁਰੂ ਦੁਆਰਾ ਚਲਾਈ ਹੋਈ ਸਿੱਖੀ ਨੂੰ? ਇਸਲਾਮ ਕਬੂਲਦਾ ਹੈ ਜਾਂ ਨਹੀਂ? ਤਾਂ ਭਾਈ ਦਿਆਲਾ ਜੀਆਂ ਨੇ ਬੜੀ ਗਰਜਵੀਂ ਅਤੇ ਦ੍ਰਿੜਤਾ ਦੇ ਨਾਲ ਕਿਹਾ, ਮੈਂ ਸਿਰਫ ਉਸ ਪਰਮਾਤਮਾ ਨੂੰ ਮੰਨਦਾ ਹਾਂ ਜਿਸ ਦੀ ਮੇਰੇ ਗੁਰੂ ਨੇ ਦੱਸ ਪਾਈ ਹੈ, ਜਿਸ ਬਾਰੇ ਮੈਨੂੰ ਮੇਰੇ ਗੁਰੂ ਨੇ ਦੱਸਣਾ ਕੀਤਾ ਹੈ। ਮੈਂ ਮੌਤ ਨੂੰ ਮੌਤ ਨਹੀਂ ਮੰਨਦਾ, ਮੈਂ ਇਹ ਮੌਤ ਨੂੰ ਪ੍ਰਵਾਨ ਨਹੀਂ ਕਰਦਾ। ਮੇਰੇ ਗੁਰੂ ਨੇ ਸਮਝਾਇਆ ਹੈ ਕਿ ਜੋ ਤਉ ਪ੍ਰੇਮ ਖੇਲਨ ਕਾ ਚਾਉ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ ਸਿਰ ਦੀਜੈ ਕਾਨ ਨ ਕੀਜੈ। ਦੱਸਣਾ ਕੀਤਾ ਹੈ ਕਿ ਸਾਨੂੰ ਸਾਡਾ ਰੱਬ ਮੇਰੇ ਗੁਰੂ ਨੇ ਦੱਸਿਆ ਹੋਇਆ ਉਹੀ ਪ੍ਰਵਾਨ ਹੈ, ਉਹ ਇੱਕੋ ਰੱਬ ਦੀ ਭਗਤੀ ਕਰਦੇ ਹਾਂ। ਤੇ ਕਾਜੀ ਦਾ ਜਿਹੜਾ ਗੁੱਸਾ ਹੈ ਉਹ ਸਿਖਰਾਂ ਦੇ ਉੱਤੇ ਪਹੁੰਚ ਗਿਆ। ਉਸਨੇ ਬੜੀ ਭਿਆਨਕ ਸਜ਼ਾ ਦਾ ਹੁਕਮ ਦੇ ਦਿੱਤਾ ਭਾਈ ਦਿਆਲੇ ਨੂੰ, ਜਾਓ ਲੈ ਜਾਓ ਅਤੇ ਜਾ ਕਰਕੇ ਕਿਸੇ ਦੇ ਅੰਦਰ ਪਾਣੀ ਉਬਾਲੋ, ਉਹਦੇ ਅੰਦਰ ਇਹਨੂੰ ਪਾ ਕੇ ਪਿਘਲਾ ਦਿਓ। ਭਾਈ ਦਿਆਲੇ ਨੂੰ ਦੇਗ ਦੇ ਵਿੱਚ ਪਾ ਕੇ ਉਬਾਲ ਦਿੱਤਾ ਜਾਵੇ। ਜ਼ਾਲਮਾਂ ਨੇ ਭਾਈ ਦਿਆਲਾ ਜੀਆਂ ਨੂੰ ਰੱਸੇ ਦੇ ਨਾਲ ਬੰਨ੍ਹਣ ਦੀ ਕੋਸ਼ਿਸ਼ ਕੀਤੀ ਹੈ। ਭਾਈ ਦਿਆਲਾ ਜੀਆਂ ਨੇ ਕਿਹਾ, ਨਹੀਂ ਭਾਈ ਸਾਈਂ, ਅਸੀਂ ਮੌਤ ਨੂੰ ਹੱਸ ਕੇ ਪ੍ਰਵਾਨ ਕੀਤਾ ਏ। ਖੁਦ ਬ ਖੁਦ ਜਾ ਕਰਕੇ ਉਸ ਉਬਲਦੇ ਹੋਏ ਦੇਗੇ ਦੇ ਅੰਦਰ ਜਾ ਕਰਕੇ ਬੈਠੇ ਨੇ, ਖੌਲਦੇ ਪਾਣੀ ਦੇ ਅੰਦਰ ਜਾ ਕਰਕੇ ਬੈਠੇ ਨੇ। ਜਦੋਂ ਜਲਾਦ ਭਾਈ ਦਿਆਲਾ ਜੀ ਨੂੰ ਦੇਗੇ ਦੇ ਅੰਦਰ ਉਬਾਲ ਰਹੇ ਨੇ, ਭਾਈ ਦਿਆਲਾ ਜੀਆਂ ਦੇ ਚਿਹਰੇ ਦੇ ਉੱਪਰ ਬੜਾ ਆਨੰਦ ਹੈ, ਬੜੇ ਹਸਮੁਖ ਨੇ, ਬੜਾ ਚਿਹਰਾ ਖਿੜਿਆ ਹੋਇਆ। ਉਹਨਾਂ ਨੇ ਗੁਰੂ ਸਾਹਿਬ ਜੀਆਂ ਦਾ ਚਰਨਾਂ ਦਾ ਧਿਆਨ ਧਰਿਆ ਹੈ ਅਤੇ ਸ੍ਰੀ ਜਪੁਜੀ ਸਾਹਿਬ ਗੁਰਬਾਣੀਆਂ ਦੇ ਜਾਪ ਆਰੰਭ ਕਰ ਦਿੱਤੇ ਨੇ।
ਅੱਗ ਨਾਲ ਸਰੀਰ ਥੱਲੇ ਅੱਗ ਨਾਲ ਪਾਣੀ ਉਬਲਦਿਆਂ ਹੋਇਆਂ, ਉਬਲਦੇ ਹੋਏ ਪਾਣੀ ਦੇ ਨਾਲ ਭਾਈ ਦਇਆਲਾ ਜੀਆਂ ਦਾ ਸਰੀਰ ਹੈ ਜਿਹੜਾ ਉਹ ਮੌਤ ਦੇ ਚਰਮ ਤੱਕ ਪਹੁੰਚ ਰਿਹਾ ਹੈ। ਮੁਖ ਦੇ ਉੱਪਰ ਇੱਕ ਵੀ ਫਨਕਾਰ ਨਹੀਂ ਹੈ, ਕੋਈ ਸ਼ਿਕਸਤ ਨਹੀਂ ਹੈ, ਚਿਹਰਾ ਮੁਸਕਰਾ ਰਿਹਾ ਹੈ, ਮੁਖੋਂ ਸੀ ਨਹੀਂ ਉਚਰੀ। ਜਪਦੇ ਹੋਏ ਗੁਰਬਾਣੀਆਂ ਦੇ ਜਾਪ ਕਰਦਿਆਂ ਹੋਇਆਂ ਸ਼ਹੀਦੀ ਨੂੰ ਪ੍ਰਵਾਨ ਕਰ ਲਿਆ ਹੈ। ਧਿਆਨ ਗੁਰੂ ਸਾਹਿਬ ਜੀਆਂ ਦੇ ਚਰਨਾਂ ਦੇ ਅੰਦਰ ਹੈ। ਕਾਜ਼ੀ ਫਿਰ ਦੁਬਾਰਾ ਤੋਂ ਚੀਕਦਾ ਹੈ, ਕੀ ਕਰਦਾ ਹੈ? ਗੁਰਬਾਣੀ ਨੂੰ ਪੜ੍ਹਨਾ ਬੰਦ ਕਰ, ਚੀਕ ਮਾਰ ਜਾਂ ਬਚ ਜਾ। ਤਾਂ ਭਾਈ ਦਇਆਲਾ ਜੀਆਂ ਦੇ ਬੁੱਲ੍ਹਾਂ ਦੇ ਉੱਤੇ ਹੱਸ ਮੁਸਕਾਨ ਲਿਆ ਕੇ ਸੱਚੇ ਸੂਰਮੇ ਦੇ ਵਾਂਗ ਕੋਈ ਚੀਕ ਨਹੀਂ ਮਾਰੀ। ਜਿਉਂ-ਜਿਉਂ ਇਹਨਾਂ ਦਾ ਸਰੀਰ ਪਾਣੀ ਦੀ ਗਰਮੀ ਦੇ ਨਾਲ ਪਿਘਲਦਾ ਹੈ, ਉਹਨਾਂ ਦੇ ਮੁਖ ਦੇ ਅੰਦਰੋਂ ਗੁਰਬਾਣੀ ਦੇ ਜਾਪ ਚੱਲ ਰਹੇ ਨੇ। ਅਖੀਰ ਜਪਜੀ ਸਾਹਿਬ ਗੁਰਬਾਣੀਆਂ ਦੇ ਜਾਪ ਸੰਪੂਰਨ ਹੋਏ ਨੇ ਤੇ ਗੁਰੂ ਸਾਹਿਬ ਜੀਆਂ ਦੇ ਚਰਨਾਂ ਦੇ ਅੰਦਰ ਜਾ ਬਿਰਾਜੇ ਨੇ। ਭਾਈ ਦਇਆਲਾ ਜੀਆਂ ਨੇ ਪੂਰੀ ਇਕਾਗਰਤਾ ਦੇ ਨਾਲ ਖੌਲਦੇ ਹੋਏ ਪਾਣੀ ਦੇ ਅੰਦਰ ਸ੍ਰੀ ਜਪਜੀ ਸਾਹਿਬ ਗੁਰਬਾਣੀਆਂ ਦੇ ਜਾਪ ਕੀਤੇ ਨੇ। ਗੁਰੂ ਸਾਹਿਬ ਜੀਆਂ ਦੇ ਚਰਨਾਂ ਦੇ ਅੰਦਰ ਮਨ ਸਦਾ ਅਡੋਲ ਰਹਿੰਦਾ ਹੈ। ਥੋੜ੍ਹੇ ਸਮੇਂ ਦੇ ਅੰਦਰ ਭਾਈ ਦਇਆਲਾ ਜੀਆਂ ਨੇ ਸ਼ਹਾਦਤ ਦਾ ਜਾਮ ਪੀਤਾ ਹੈ। ਹਿੰਦੂ ਧਰਮ ਦੀ ਰੱਖਿਆ ਦੇ ਵਾਸਤੇ, ਸਿੱਖੀ ਦੇ ਅਸੂਲਾਂ ਦੇ ਵਾਸਤੇ ਬਲੀਦਾਨ ਦੇ ਦਿੱਤਾ ਹੈ। ਜੋ ਸ਼ਰਨ ਆਵੈ ਤਿਸ ਕੰਠ ਲਾਵੈ ਦੇ ਮਹਾਂਵਾਕਾਂ ਦੇ ਅਨੁਸਾਰ ਹਿੰਦੂ ਧਰਮ ਦੀ ਰੱਖਿਆ ਦੇ ਵਾਸਤੇ ਜਿੱਥੇ ਗੁਰੂ ਤੇਗ ਬਹਾਦਰ ਸਾਹਿਬ ਜੀਆਂ ਨੇ ਆਪਣਾ ਅਦੁੱਤੀ ਬਲੀਦਾਨ ਦਿੱਤਾ ਹੈ, ਉੱਥੇ ਭਾਈ ਦਇਆਲਾ ਜੀਆਂ ਨੇ ਵੀ ਮੌਤ ਨੂੰ ਹੱਸ ਕੇ ਪ੍ਰਵਾਨ ਕੀਤਾ ਹੈ। ਧੰਨ ਹੈ ਉਹ ਸਿੱਖ ਜਿਨ੍ਹਾਂ ਨੇ ਦੂਸਰੇ ਦੇ ਧਰਮਾਂ ਦੀ ਰੱਖਿਆ ਦੇ ਵਾਸਤੇ ਆਪਣਾ ਬਲੀਦਾਨ ਦਿੱਤਾ ਹੈ। ਆਓ ਆਪਾਂ ਸਾਰੇ ਭਾਈ ਦਇਆਲਾ ਜੀਆਂ ਦੇ ਇਸ ਮਹਾਨ ਸ਼ਹੀਦੀ ਨੂੰ ਯਾਦ ਰੱਖੀਏ ਅਤੇ ਉਹਨਾਂ ਦੇ ਨਕਸ਼ੇ ਹੋਏ ਕਦਮਾਂ ਦੇ ਉੱਪਰ ਚੱਲੀਏ।